ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ Zomoto ਕੰਪਨੀ ਦੇ ਬਾਈਕ ਰਾਈਡਰਸ ਦੇ ਵੱਲੋਂ ਹੁਣ ਹੜਤਾਲ ਕਰ ਦਿੱਤੀ ਗਈ। ਦਰਅਸਲ ਇਹਨਾਂ ਡਿਲੀਵਰੀ ਬॉयਜ਼ ਦਾ ਇਹ ਕਹਿਣਾ ਹੈ ਕਿ ਇਹਨਾਂ ਵੱਲੋਂ ਸਟ੍ਰਾਈਕ ਕੀਤੀ ਜਾ ਰਹੀ ਹੈ ਕਿਉਂਕਿ ਕੰਪਨੀ ਜਿਹੜੀ ਹੈ ਹੁਣ ਉਸ ਦੇ ਵੱਲੋਂ ਆਪਣੇ ਜਿਹੜੇ ਨਿਯਮ ਨੇ ਉਹ ਬਦਲੇ ਗਏ ਨੇ ਤੇ ਹੁਣ ਜਿੱਥੋਂ ਇਹਨਾਂ ਨੂੰ ਆਰਡਰ ਪੈਂਦਾ ਹੈ, ਸਿਰਫ ਰੈਸਟੋਰੈਂਟ ਤੋਂ ਲੈ ਕੇ ਡਿਲੀਵਰੀ ਤੱਕ ਦਾ ਜਿਹੜਾ ਖਰਚਾ ਹੈ ਉਹਨਾਂ ਨੂੰ ਦਿੱਤਾ ਜਾ ਰਿਹਾ, ਜਦਕਿ ਇਹ ਜਿੱਥੋਂ ਆਪਣਾ ਜਿੱਥੇ ਵੀ ਇਹ ਹੁੰਦੇ ਨੇ ਉੱਥੋਂ ਉਹ ਰੈਸਟੋਰੈਂਟ ਤੱਕ ਆਰਡਰ ਨੂੰ ਪਿਕ ਕਰਨ ਦੇ ਲਈ ਜਾਂਦੇ ਨੇ ਤੇ ਆਰਡਰ ਡਿਲੀਵਰ ਕਰਨ ਤੋਂ ਬਾਅਦ ਇਹਨਾਂ ਨੇ ਵਾਪਸ ਵੀ ਆਉਣਾ ਹੁੰਦਾ ਹੈ, ਤਾਂ ਉਸ ਦਾ ਜਿਹੜਾ ਚਾਰਜ ਹੈ ਉਹ ਕੰਪਨੀ ਦੇ ਵੱਲੋਂ ਪੇ ਨਹੀਂ ਕੀਤਾ ਜਾ ਰਿਹਾ। ਰਾਈਡਰਸ ਦਾ ਕਹਿਣਾ ਹੈ, ਅਸੀਂ ਸਿਰਫ ਆਪਣੀ ਮਿਹਨਤ ਦੀ ਕਮਾਈ ਮੰਗ ਰਹੇ ਹਾਂ। ਤੇ 200-250 ਦੇ ਕਰੀਬ ਇੱਥੇ ਰਾਈਡਰਸ ਨੇ ਜਿਨ੍ਹਾਂ ਵੱਲੋਂ ਬਠਿੰਡਾ ਦੇ ਵਿੱਚ ਸਟ੍ਰਾਈਕ ਕਰ ਦਿੱਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਇਸ ਬਾਬਤ ਕੰਪਨੀ ਨਾਲ ਵੀ ਗੱਲਬਾਤ ਕੀਤੀ ਹੈ ਪਰ ਕੋਈ ਹੱਲ ਨਹੀਂ ਹੋਇਆ। ਉਹਨਾਂ ਇਹ ਵੀ ਕਿਹਾ ਕਿ ਜਦ ਤੱਕ ਇਸ ਮਸਲੇ ਦਾ ਹੱਲ ਨਹੀਂ ਹੁੰਦਾ, ਅਸੀਂ ਇਹ ਸਟ੍ਰਾਈਕ ਕਰਾਂਗੇ। ਤੇ ਉਹਨਾਂ ਇਹ ਕਿਹਾ ਕਿ ਅਸੀਂ ਕੰਪਨੀ ਤੋਂ ਬਸ ਇਹੋ ਮੰਗ ਕਰਦੇ ਹਾਂ ਕਿ ਸਾਨੂੰ ਸਾਡੀ ਜਿਹੜੀ ਬਣਦੀ ਕਮਾਈ ਹੈ ਉਹ ਦਿੱਤੀ ਜਾਵੇ।
ਪ੍ਰੀਤ ਹੈ ਜੀ।
ਕੀ ਮਾਮਲਾ ਜਿਹੜਾ ਇਕੱਠੇ ਹੋਏ?
ਸਰ, ਮਾਮਲਾ ਸਾਡੇ ਇਹ, ਅੱਜ ਅਸੀਂ ਸਟ੍ਰਾਈਕ ਤੇ ਹਾਂ ਜੀ। ਇਹਦਾ ਰੀਜ਼ਨ ਇਹ ਹੈ ਵੀ ਕੰਪਨੀ ਸਾਨੂੰ ਜਿੰਨੇ ਅਸੀਂ ਕਿਲੋਮੀਟਰ ਚੱਲਦੇ ਹਾਂ, ਉਹਦੇ ਸਾਨੂੰ ਪੈਸੇ ਨਹੀਂ ਦਿੱਤੇ ਜਾ ਰਹੇ। ਜਿਹਦੇ ਵਿੱਚ ਅਸੀਂ ਜਿਵੇਂ ਅਸੀਂ ਇੱਥੇ ਖੜ੍ਹੇ ਹਾਂ, ਸਾਨੂੰ ਆਰਡਰ ਪਾਇਆ ਜਾਂਦਾ ਕਿਸੇ ਰੈਸਟੋਰੈਂਟ ਦਾ, ਤਾਂ ਉਹ 2 ਕਿਲੋਮੀਟਰ ਵੀ ਹੋ ਸਕਦਾ, 3 ਕਿਲੋਮੀਟਰ ਵੀ ਹੋ ਸਕਦਾ, 500 ਮੀਟਰ ਵੀ, ਸਾਨੂੰ ਉਹਦੀ ਪੇਮੈਂਟ ਨਹੀਂ ਦਿੱਤੀ ਜਾਂਦੀ। ਉਹਨੂੰ ਕੰਪਨੀ ਕਹਿੰਦੀ ਹੈ ਵੀ ਤੁਸੀਂ ਚੱਲ ਕੇ ਗਏ, ਤੁਹਾਡਾ ਪੈਟਰੋਲ ਲੱਗਦਾ ਹੀ ਨਹੀਂ ਗਾ। ਸਾਡੇ ਪੈਸੇ ਕਿੱਥੋਂ ਸਟਾਰਟ ਕਰਦੇ ਨੇ? ਜਿੱਥੋਂ ਅਸੀਂ ਰੈਸਟੋਰੈਂਟ ਤੋਂ ਆਰਡਰ ਚੱਕ ਲਿਆ ਤੇ ਜਿੱਥੇ ਕਸਟਮਰ ਨੂੰ ਅਸੀਂ ਦੇਤਾ, ਓਨੇ ਪੈਸੇ ਦੇਣੇ ਉਹਨਾਂ ਨੇ। ਅਸੀਂ ਵਾਪਸੀ ਤੈਅ ਕਰਦੇ ਹਾਂ, ਉਹ ਕਹਿੰਦੇ ਤੁਸੀਂ ਪੈਰਾਸ਼ੂਟ ਤੇ ਹੀ ਆਉਣਾ, ਉਹਦੇ ਪੈਸੇ ਵੀ ਨਹੀਂ ਅਸੀਂ ਦਿੰਦੇ।
ਪਹਿਲਾਂ ਦਿੰਦੇ ਸੀਗੇ ਇਹ ਕੰਪਨੀ ਪੈਸੇ?
ਪਹਿਲਾਂ ਸਾਨੂੰ ਰਿਟਰਨ ਬੋਨਸ ਮਿਲਦਾ ਸੀ ਜੀ, ਪਿਕਅਪ ਦਾ ਹੁੰਦਾ ਸੀ। ਪਿਕਅਪ ਦਾ ਕਹਿਣ ਦਾ ਮਤਲਬ ਇਹ ਹੈ ਵੀ ਜਿੱਥੇ ਮੈਂ ਖੜ੍ਹਾ ਤੇ ਰੈਸਟੋਰੈਂਟ ਤੇ ਮੈਂ ਆਰਡਰ ਚੱਕਣ ਜਾਣਾ, ਉਹ ਡਿਸਟੈਂਸ ਦਾ ਸਾਨੂੰ ਕੰਪਨੀ ਦਾ ਇੱਕ ਲਿਮਿਟ ਸੀ ਵੀ 1 ਜਾਂ 1.5 ਕਿਲੋਮੀਟਰ ਤੱਕ ਹੀ ਚੱਕਾਂਗੇ, ਪਰ ਉਹ ਲਿਮਿਟ ਖਤਮ ਹੀ ਕਰਤੀ ਇਹਨਾਂ ਨੇ। 3 ਕਿਲੋਮੀਟਰ, 4 ਕਿਲੋਮੀਟਰ ਤੱਕ ਵੀ ਚੱਕ ਲੈਂਦੇ ਨੇ।
ਮਤਲਬ ਜਿੱਥੋਂ ਤੁਸੀਂ ਆਰਡਰ ਚੱਕਣ ਜਾਂਦੇ ਹੋ, ਉਹ ਭਾਵੇਂ ਕਿੰਨੀ ਦੂਰ ਹੀ ਹੋਵੇ, ਉਹ ਫ੍ਰੀ ਚ ਲੈ ਕੇ ਆਉਣਾ।
ਕਿੰਨੀ ਵੀ ਦੂਰ ਨਹੀਂ, 4-5 ਕਿਲੋਮੀਟਰ ਤੋਂ ਜ਼ਿਆਦਾ ਹੁੰਦਾ ਫਿਰ ਦਿੰਦੇ ਨੇ। ਪਹਿਲਾਂ ਇਹੀ ਦਾਇਰਾ 1 ਕਿਲੋਮੀਟਰ ਦਾ ਸੀ ਵੀ 1 ਕਿਲੋਮੀਟਰ ਤੱਕ ਸਾਨੂੰ ਕੋਈ ਪੇਮੈਂਟ ਮਿਲਦੀ ਨਹੀਂ ਸੀ, ਲੇਕਿਨ ਅਗਰ ਉਹ 1.5 ਕਿਲੋਮੀਟਰ ਦਾ ਹੋ ਜਾਂਦਾ, ਸਾਨੂੰ ਪੇਮੈਂਟ ਦਿੰਦੇ ਸੀ।
ਹੁਣ ਇਹ ਪ੍ਰਦਰਸ਼ਨ ਕਦੋਂ ਤੱਕ ਚੱਲਣਾ ਹੈ? ਕਿੰਨੇ ਨੌਜਵਾਨ ਨੇ ਤੁਸੀਂ ਕੰਮ ਕਰ
ਸਰ, ਅਸੀਂ ਪੂਰੇ ਅੱਜ ਦੇ ਦਿਨ ਦੇ ਵੀ ਸਟ੍ਰਾਈਕ ਤੇ ਹਾਂ, ਜਦੋਂ ਤੱਕ ਸਾਡਾ ਮਸਲਾ ਨਹੀਂ ਸੋਲੂਸ਼ਨ ਹੁੰਦਾ, ਅਸੀਂ ਸਟ੍ਰਾਈਕ ਤੇ ਹੀ ਹਾਂ।
ਕੱਲੀ ਤੁਹਾਡੀ ਕੰਪਨੀ ਹੈ ਕਿ ਹੋਰ ਵੀ ਹੈ ਨਾਲ ਜਿਵੇਂ ਸਵਿਗੀ?
ਨਹੀਂ, ਸਿਰਫ Zomoto ਆ, 200-250 ਰਾਈਡਰ ਆ ਸਾਡਾ ਜੀ, ਉਹ ਸਾਰਾ ਸਟ੍ਰਾਈਕ ਤੇ ਆ।
ਕੰਪਨੀ ਅਧਿਕਾਰੀਆਂ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਸਰ, ਸਾਡੇ ਟੀਐਲ ਨਾਲ ਕੋਈ ਉਹਨਾਂ ਨੇ ਸੰਪਰਕ ਨਹੀਂ ਕੀਤਾ, ਗੁਰਬਖਸ਼ ਜੀ ਨੇ ਸਾਡੇ ਨਾਲ ਕੋਈ ਸੰਪਰਕ ਨਹੀਂ ਕੀਤਾ।
ਜਿੰਨੀ ਦੇਰ ਮਤਲਬ ਤੁਹਾਡੀ ਮੰਗ ਨਹੀਂ ਪੂਰੀ ਹੁੰਦੀ, ਉਨੀ ਦੇਰ ਸਟ੍ਰਾਈਕ ਤੇ ਰਹੋਗੇ?
ਸਾਰੇ ਸਟ੍ਰਾਈਕ ਤੇ ਨੇ। ਸਾਡੇ ਜੋ ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਅਪਾਹਿਜ ਨੇ, ਇਹਨਾਂ ਦੀ ਗੱਲ ਵੀ ਨਹੀਂ ਸੁਣੀ ਜਾ ਰਹੀ। ਅਸੀਂ ਕੰਮ ਕਰਦੇ ਹਾਂ ਵੀ ਸਾਨੂੰ ਜਿਹੜਾ ਸਾਰੀ ਮਿਹਨਤ ਕਰਦੇ ਹਾਂ, ਸਾਨੂੰ ਓਨੇ ਪੈਸੇ ਦਿੱਤੇ ਜਾਣ, ਹੋਰ ਸਾਡਾ ਕੋਈ ਬੜਾ ਵੱਡਾ ਮੁੱਦਾ ਨਹੀਂ ਹੈਗਾ।
ਹਾਂ ਬਾਈ, ਕੀ ਨਾਮ ਹੈ ਜੀ?
ਸੁਖਦੇਵ ਸਰ।
ਕੀ ਕਰਦੇ ਹੋ ਕੰਮ, ਕਾਹਦਾ ਕਰਦੇ ਹੋ?
ਸਰ, ਮੈਂ Zomoto ਦਾ ਕੰਮ ਕਰਦਾ ਹਾਂ।
ਕੀ ਮਾਮਲਾ ਜਿਹੜਾ ਅੱਜ ਇਕੱਠੇ ਹੋਏ?
ਮਾਮਲਾ ਇਹ ਹੈ, ਸਾਨੂੰ ਕੰਪਨੀ ਦਾ ਸਰ ਟੌਰਚਰ ਕਰ ਰਹੀ ਹੈ ਬਹੁਤ, 2-3 ਮਹੀਨੇ ਹੋ ਗਏ। ਜਿਵੇਂ ਸਾਨੂੰ ਕਿਲੋਮੀਟਰ ਦੇ 10 ਰੁਪਏ ਪਹਿਲਾਂ ਦੇ ਰਹੇ ਸੀਗੇ, ਹੁਣ ਸਾਡੇ 4 ਰੁਪਏ ਕਿੱਥੇ ਆ ਰਿਹਾ ਔਰ ਸਾਨੂੰ ਪਿਕਅਪ ਨਹੀਂ ਦੇ ਰਹੀ। ਦੂਰੋਂ ਦੂਰੋਂ ਚੱਕ ਰਹੀ ਹੈ, 6 ਕਿਲੋਮੀਟਰ ਤੋਂ, 4 ਕਿਲੋਮੀਟਰ ਤੋਂ, ਕਦੇ ਕਿੱਥੋਂ, ਉਹ ਸਾਨੂੰ ਪਿਕਅਪ ਨਹੀਂ ਮਿਲ ਰਹੀ। ਅਸੀਂ ਆਰਡਰ ਦੇਣ ਜਾਂਦੇ ਹਾਂ ਜਦੋਂ, ਸਾਨੂੰ ਵਾਪਸੀ ਨਹੀਂ ਮਿਲ ਰਹੀ ਉਸ ਚੀਜ਼ ਦੀ। ਵੀ ਸਾਡੇ ਹੁਣ ਵਹੀਕਲ ਹੈ, ਪਾਣੀ ਥੋੜ੍ਹੀ ਚੱਲਦੇ ਆ, ਮਤਲਬ ਪੈਟਰੋਲ ਇੰਨਾ ਮਹਿੰਗਾ ਹੈਗਾ, ਇੰਨੀ ਮਹਿੰਗਾਈ ਹੈ ਨਾ, ਤੇ ਸਾਡਾ ਆ 20-25 ਰੁਪਏ ਦਾ ਆਰਡਰ ਦਾ ਤੁਸੀਂ ਦੱਸੋ ਵੀ ਸਾਡਾ ਕੀ ਬਣੂਗਾ। ਤੇ ਜਦੋਂ ਅਸੀਂ ਰੈਸਟੋਰੈਂਟ ਤੇ ਆਰਡਰ ਚੱਕਣ ਜਾਂਦੇ ਹਾਂ, ਸਾਡੇ ਨਾਲ ਬਹੁਤ ਮਤਲਬ ਰੂਡਲੀ ਗੱਲ ਕੀਤੀ ਜਾਂਦੀ ਹੈ, ਬਹੁਤ ਜ਼ਿਆਦਾ। ਤੇ ਅਸੀਂ ਘੰਟਾ ਘੰਟਾ ਖੜ੍ਹਨਾ ਪੈਂਦਾ ਸਾਨੂੰ ਉੱਥੇ, ਤੇ ਸਾਨੂੰ ਉਹ ਵੇਟਿੰਗ ਟਾਈਮ ਵੀ ਚਾਹੀਦਾ ਸਾਨੂੰ।
ਉਹ ਕੰਪਨੀ ਨੇ ਮਤਲਬ ਚਾਹੀਦਾ ਹੈ ਵੀ ਉਹਨਾਂ ਦੇ ਥਰੂ ਸਾਨੂੰ ਦੇਵੇ ਵੇਟਿੰਗ ਟਾਈਮ, ਵੀ ਰੈਸਟੋਰੈਂਟ ਦੇ ਥਰੂ ਦੇਵੇ, ਕਿਉਂਕਿ ਫਿਰ ਉਹਨਾਂ ਨੂੰ ਪਤਾ ਲੱਗਿਆ ਅੱਗੇ ਤੋਂ ਵੀ ਅਸੀਂ ਘੰਟਾ ਘੰਟਾ ਜਿਵੇਂ ਆਰਡਰ ਆਪਾਂ ਲੇਟ ਕਰਦੇ ਹਾਂ, ਵੀ ਉਹ ਸਾਨੂੰ ਜਲਦੀ ਦੇ ਦੇ।
ਇੱਕ ਸਮਾਨ
ਤੇ ਉੱਥੇ ਜੇ 25 ਕਸਟਮਰ ਕੱਢੇ ਜਾਂ 20 ਖੜੇ ਹੋਣ ਕਸਟਮਰ, ਉਹਨਾਂ ਨੂੰ ਪਹਿਲਾਂ ਦੇ ਦੇਣਗੇ, ਤੇ ਸਾਡਾ ਆਰਡਰ ਜੇ ਪਹਿਲਾਂ ਆਇਆ ਉਹ ਸਾਨੂੰ ਲੇਟ ਦਿੰਦੇ ਆ ਉਹ।
ਜਿੱਥੋਂ ਤੁਸੀਂ ਲੈ ਕੇ ਆਉਂਦੇ
ਹਾਂਜੀ, ਇਸ ਤੋਂ ਲੈ ਕੇ ਆਇਆ ਤੇ ਬਹੁਤ ਰੂਡਲੀ ਬਿਹੇਵ ਕੀਤਾ ਜਾਂਦਾ ਸਾਡਾ।
ਹੋ? ਕੰਪਨੀ ਨਾਲ ਉਹਨਾਂ ਦਾ ਟਾਈ ਅਪ ਹੋਇਆ ਹੁੰਦਾ?
ਕੰਪਨੀ ਨਾਲ ਟਾਈ ਅਪ ਹੀ ਹੈ ਸਰ ਉਹਨਾਂ ਦਾ ਵੀ, ਮਤਲਬ ਪਤਾ ਨਹੀਂ ਸਰ ਇਸ ਚੀਜ਼ ਦਾ ਵੈਸੇ।
ਜਦੋਂ ਲੇਟ ਜਾਂਦੇ ਹੋ ਤੇ ਫਿਰ ਗਾਹਕ ਵੀ ਇਤਰਾਜ਼ ਕਰਦਾ ਹੋਊਗਾ।
ਗਾਹਕ ਤਾਂ ਸਰ ਕਰਦੇ ਹੀ ਇਤਰਾਜ਼, ਉਹ ਸਾਨੂੰ ਫਿਰ ਗਾਲਾਂ ਦਿੰਦਾ ਅੱਗੇ।
ਕੰਪਨੀ ਨਾਲ ਗੱਲਬਾਤ ਨਹੀਂ ਕੀਤੀ ਪਹਿਲਾਂ ਇਸ ਮਾਮਲੇ ਲਈ?
ਕੰਪਨੀ ਸਰ ਉਹ ਤਾਂ ਇਹਨਾਂ ਨੂੰ ਕੁਝ ਨਹੀਂ ਕਹਿੰਦੀ, ਉਹ ਸਾਡਾ ਸਾਰਾ ਭਾਰ ਸਾਡੇ ਤੇ ਹੀ ਸੁੱਟ ਦਿੰਦੀ ਹੈ। ਅੱਛਾ, ਜਦੋਂ ਆਰਡਰ ਕੋਈ ਲੀਕ ਵਗੈਰਾ ਹੋਵੇ ਜਾਂ ਕੁਝ ਵੀ ਹੈ, ਉਹ ਅਸੀਂ ਮਤਲਬ ਸਾਡੇ ਖਾਤੇ ਪਊਗਾ ਉਹ।
ਅੱਛਾ, ਕਿੰਨੇ ਕੁ ਨੌਜਵਾਨ ਨੇ ਤੁਸੀਂ ਜਿਹੜੇ ਕਿ Zomato ਤੇ ਕੰਮ ਕਰ ਰਹੇ ਹੋ ਇਸ ਵਕਤ?
ਇਸ ਟਾਈਮ ਹੋਊਗਾ ਜੀ ਘੱਟੋ ਘੱਟ 400-500 ਨੌਜਵਾਨ ਹੈ।
ਤੇ ਇਹ ਪੂਰੇ ਪੰਜਾਬ ਭਰ ਚ ਕਿ ਬਠਿੰਡਾ 'ਚ ਹੀ ਪ੍ਰਦਰਸ਼ਨ ਕਰ ਰਹੇ ਹੋ?
ਨਹੀਂ, ਬਠਿੰਡੇ, ਬਠਿੰਡੇ ਜੀ, ਬਠਿੰਡੇ ਜੀ। ਉਹ ਤਾਂ ਨਾ ਪੰਜਾਬ ਤਾਂ ਨਹੀਂ ਹੈ, ਬਠਿੰਡੇ ਜੀ ਹੈ।
ਤੇ ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਸਰ ਐ ਵੀ ਸਾਨੂੰ ਪਿਕਅਪ ਦਿੱਤੀ ਜਾਵੇ ਇੱਕ ਤਾਂ, ਠੀਕ ਹੈ, ਰੇਟ ਕੱਟ ਦਿੱਤਾ ਜਾਵੇ ਸਾਨੂੰ, ਤੇ ਸਾਡਾ ਜਿਹੜਾ ਉਹ ਬਣਦਾ ਹੱਕ ਸਾਨੂੰ ਉਹ ਦਿੱਤਾ ਜਾਵੇ, ਠੀਕ ਹੈ ਨਾ। ਸਾਨੂੰ ਹੋਰ ਕੋਈ ਮਤਲਬ ਉਹ ਨਹੀਂ, ਜਿਵੇਂ ਪਹਿਲਾਂ ਚੱਲ ਰਹੀ ਸੀ ਐਵੇਂ ਚੱਲੇ ਜਾਂਦਾ।
ਹੁਣ ਕਦੋਂ ਤੱਕ ਰਹੂਗਾ ਇਹ ਤੁਹਾਡਾ ਪ੍ਰਦਰਸ਼ਨ?
ਇੱਕ ਤਾਂ
ਇਹ ਜਿੰਨ ਤੱਕ ਸਾਡੀ ਮੰਗਾਂ ਪੂਰੀ ਨਹੀਂ ਤਾਂ ਹੁਣ ਤੱਕ ਰਹੂਗਾ ਜੀ।